गाइस, हम आज हम आए हैं के
एडवेंचर करने गाइस। आज यहाँ पे हम भूत को ढूंढेंगे, भूत।
इधर देखिए।
ਮਿੱਤਰੋ, ਅੱਜ ਅਸੀਂ ਭੂਤ ਲੱਭਣ ਆਏ ਜੇ, ਸਿੱਧੀ ਗੱਲ ਹੈ ਜਿਹੜੀ। ਅੱਜ ਪਿੰਡ ਅੱਜ ਮਿੱਤਰੋ ਅਸੀਂ ਪਿੰਡ ਪਹੁੰਚੇ ਹੋਏ ਆ, ਪਿੰਡ ਪਹੁੰਚੇ ਹੋਏ ਆ ਆਪਣੇ ਪਿੰਡ ਕੈਰੋ ਨੰਗਲ।
ਲੱਭ ਗਿਆ ਭੂਤ, ਉਹ ਵੇਖੋ ਖਲੋਤਾ, ਲੱਭ ਗਿਆ। ਹਾਂਜੀ, ਪਿੰਡ।
ਇਹ ਸਾਡਾ
ਕੈਮਰਾ ਕੈਮਰਾ ਘੁੰਮ ਨਹੀਂ ਸਕਦਾ, ਘੁਮਾ ਦੇਣਾ ਹੀ। ਲਓ, ਘੁੰਮ ਗਿਆ।
ਆ ਜੇ ਭੂਤ, ਭੈਣ ਚੋਦ ਵੱਡਾ ਭੂਤ ਨਹਾਉਂਦਾ ਨਾ ਕੋਕਣਾ।
ਆ ਜੇ ਭੂਤ, ਆ ਜੇ ਭੂਤ। ਅੱਜ ਅੱਜ ਦੀ ਗੱਲ ਸੁਣ ਲਓ, ਅੱਜ ਜਾਣਾ ਸੀ ਸਕੂਲੇ ਇਹਨੇ ਤੇ ਨਹਾ ਕੇ ਨਹੀਂ ਗਿਆ, ਮੂੰਹ ਹੱਥ ਧੋਤਾ ਇਦਾਂ ਹੀ ਇਹਨੇ।
ਹਾਂਜੀ
ਸਹੀ ਗੱਲ, ਸੱਚੀ ਨਾ ਗਿਆ।
ਸੱਚੀ ਅੱਜ ਵੇਲੋ ਨਹਾਤਾ ਨਹੀਂ ਸਵੇਰ ਦਾ। ਵੇਖ ਲਓ, ਧਿਆਨ ਨਾਲ ਵੇਖੋ ਇਹਨੂੰ, ਕਾਲੇ ਜਿਹੇ ਨੂੰ। ਅੱਜ ਆਪਾਂ ਪਰਸਨਲੀ ਇੱਥੇ ਕੰਮ ਕਰਨ ਆਏ ਹਾਂਗੇ, ਫੋਟੋ ਸ਼ੂਟ ਕਰਨ ਆਏ ਹਾਂ ਅੱਜ ਇੱਥੇ।
ਪਰ ਮਿੱਤਰੋ ਮਿੱਤਰੋ
ਤੇਰੀ ਆਵਾਜ਼ ਸਾਰੀ ਜਾਂਦੀ ਆ ਵਿੱਚ ਵਲੋਗ 'ਚ, ਏਦਾਂ ਫਿਰ ਵਲੋਗ ਪੈ ਜਾਣਾ ਹੈ, ਮੈਨੂੰ ਚੀਜ਼ਾਂ ਹੁਣ ਕੱਟਣੀਆਂ ਪੈਣੀਆਂ।
ਕੱਟਦੀ ਹਾਂ ਚਾਚਾ।
ਆ ਵੇਖੋ ਕੁਰੀਵਾ ਕਾਲਾ ਜਿਹਾ, ਨਹਾਉਂਦਾ ਹੈ ਨਹੀਂ ਆ।
ਨਹੀਂ ਭਾਈ ਤੈਨੂੰ
ਸਾਲੇ ਵੀਡੀਓ ਕਿਨੂੰ ਘੈਂਟ ਬਣਦੀ ਗੁੱਸੇ ਹੋ।
ਨਹਾਉਂਦਾ ਹੈ ਨਹੀਂ ਆ ਤੇ ਗੱਲਾਂ ਅੰਤਾਂ ਦੀਆਂ ਮਾਰਦਾ ਆ, ਫੁਗਰੀ ਬੜੀ ਬਹੁਤ ਜ਼ਿਆਦੀ।
ਬੱਲੇ ਆ ਬਸ, ਫੁਕਰੀ ਬੱਲੇ ਆ।
ਤੇ ਆ ਇੱਕ ਆਪਣਾ ਨਿੰਮ ਦਾ ਬੂਟਾ ਵੀ ਹੈਗਾ ਆ। ਆਹ ਨਿੰਮ ਦਾ ਬੂਟਾ ਹੀ ਬਹੁਤ ਵਧੀਆ ਹੁੰਦਾ ਹੈ, ਇਹਦੀ ਦਾਤਣ ਵੀ ਕਰਨੀ ਚਾਹੀਦੀ ਆ ਆਪਾਂ ਨੂੰ।
ਉਹ ਸਾਡੀ ਆ ਯਾਰੀ ਨੂੰ ਹੋ ਗਈ ਯਾਰ।
ਦਾਤਣ ਬਹੁਤ ਰੋਕੇ ਤੇ ਆਪਣੀ ਹਵੇਲੀ ਆ। ਆ ਵੇਖੋ ਕੈਮਰਾ, ਤੁਹਾਨੂੰ ਮੈਂ ਦੱਸਾਂ ਘੁੰਮ ਨਹੀਂ ਸਕਦਾ, ਇਦਾਂ ਹੀ ਘੁਮਾ ਦੇਣਾ ਸੀ ਕੈਮਰਾ। ਵੇਖੋ ਗੱਡੀਆਂ ਲੱਗੀਆਂ ਹੋਈਆਂ ਦੋ, ਇੱਕ ਮਰੂਤੀ ਆ, ਮਰੂਤੀ ਤੇ ਬੇੜਾ ਗਰਕ ਗਿਆ ਹੈ,
ਮਰੂਤੀ ਮਰੂਤੀ ਦੀ ਤੇ ਭੈਣ ਨੂੰ।
ਇੱਕ ਡਾਡਾ ਲਾ ਦਿਆਂ ਸੀ,
ਤੇ ਇੱਕ ਅਲਟੋ ਆ, ਇਹ ਨਵੀਂ ਲਈ ਆ, ਤੇ ਇੱਕ ਮਰੂਤੀ ਉਹ ਲੱਗੀ ਆ, ਉਹਨੂੰ
ਇੱਕ ਉਹ ਲੱਗੀ।
ਆਲਟੋ ਵੇਖਣ ਨੂੰ ਇਸ ਤਰ੍ਹਾਂ ਵੱਡੀ
ਅਸੀਂ ਸਾਂਭ ਕੇ
ਇੱਧਰ
ਲੱਗਦੀ ਏ।
ਰੱਖਿਆ ਹੋਇਆ ਆ।
ਹਾਂ,
ਡੰਗਰ ਖਾਦਾ ਡੰਗਰ।
ਤੇ
ਪਿੱਛੋਂ ਆਲਟੋ ਵੇਖਣ ਨੂੰ ਵੱਡੀ ਲੱਗਦੀ ਏ।
ਇੱਧਰ ਅਸੀਂ ਆਪਣਾ ਆਪਣਾ
ਆਹ ਕਾਦੀ
ਹਨਾ ਓਏ ਵੀ ਤਰ੍ਹਾਂ ਪਛਾਣ ਵਾਵਾ ਹੀ।
ਡੰਗ ਮਾਲ ਡੰਗਰ ਵੀ ਰੱਖਿਆ ਹੁੰਦਾ, ਆਪਣੀਆਂ ਗੱਲਾਂ 'ਚ ਲਾਈਦਾ। ਤੇ ਮੈਂ ਕਿਹਾ ਮੈਂ ਵਲੋਗ ਬਣਾਉਂਦਾ, ਮੈਨੂੰ ਵਲੋਗ ਬਣਾਉਣ ਦਿਓ। ਉਧਰ ਵੇਖੋ ਮਾਲ ਡੰਗਰ ਵੀ ਰੱਖਿਆ ਹੋਇਆ, ਆਪਣੇ ਤਾਇਆ ਜੀ ਬੈਠੇ ਹੋਏ ਆ। ਉਧਰ ਤਾਇਆ ਆਪਣਾ ਡਿਆ ਕੰਮ ਕਰਨ। ਦੇਖੋ ਵਧੀਆ, ਮਤਲਬ ਕਿ ਪਿੰਡਾਂ ਦਾ ਵਧੀਆ ਹੁੰਦਾ ਮੌਸਮ, ਬਹੁਤ ਨੈਚੁਰਲੀ ਹਵਾ ਆ ਸਭ ਕੁਝ। ਉਹ ਇੱਕ ਵੀਰ ਆਪਣਾ ਹੋਰ ਆਉਂਦਾ, ਉਹਨੇ ਪਤਾ ਨਹੀਂ ਕਹਿਣੂ ਜਾਣਾ ਨੂੰ ਕਿੱਧਰ ਆਪਣੇ। ਉਹ ਵੇਖੋ ਮੋਟਰਸਾਈਕਲ ਤੇ ਜਾਂਦਾ, ਜਿੱਥੋਂ ਦੇਖਦਾ ਹੋਵੇ ਤੁਹਾਨੂੰ।
ਐ ਓ ਗੁੱਸੇ ਨੂੰ ਪੁਲਿਸ ਘੇਰ ਲੈ ਮਾਵੇਂ।
ਉਹ ਦੇਖੋ ਚਲ ਗਿਆ ਅੱਗੇ, ਅੱਗੇ ਚਲ ਗਿਆ ਆ, ਅੱਗੇ ਚਲ ਗਿਆ। ਉਹ ਬਿਨਾਂ ਉਹ ਨੱਕ ਓਏ ਓ ਅਨੂ ਓਏ ਮੰਨੇ ਓਏ।
ਓ ਮੰਨਾ,
ਓ ਮੰਨੇ ਓਏ।
ਉਹ ਮੈਂ ਵੀਰ ਗਾੜੀ ਅੱਜ ਸਾਡੇ ਪਿੰਡ ਵੀ ਨਾਕਾ ਲੱਗਾ ਹੈ ਤੇ ਉਹ ਮੁੰਡਾ ਜਾਂਦਾ ਹੈ ਤੇ ਅਸੀਂ ਉਹਨੂੰ ਆਵਾਜ਼ਾਂ ਦੇ ਮਾਰਨ ਕਿ ਆ ਜਾ ਗਾੜੀ ਨਾਕਾ ਲੱਗਾ ਹੈ, ਨਾ ਜਾਈ। ਹੁਣ ਉਹਦੀ ਉਮਰ ਵੀ ਅਠਾਰਾਂ ਸਾਲ ਛੋਟੀ ਹੈ, ਇਸ ਕਰਕੇ ਕਹਿੰਦੇ ਉਹਨੂੰ ਆਵਾਜ਼ਾਂ ਮਾਰਦੇ ਤੇ ਉਹ ਉਹਨੇ ਸੁਣੀ ਨਹੀਂ ਆਪਣੀ। ਤੇ ਹੁਣ ਪੁਲਿਸ ਅੱਗੇ ਬਹੁਤ ਜ਼ਿਆਦਾ ਘੇਰਨ ਦੀ, ਆਪਣੇ ਕਾਗਜ਼ ਪੱਤਰ ਵੇਖਣ ਦੀ, ਜਿਹਨਾਂ ਮੋਟਰਸਾਈਕਲ ਦੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਆ ਉਹਨਾਂ ਨੂੰ ਵੀ ਫੜੀ ਜਾ ਰਹੀ ਹੈ।
ਉਹ ਵੇਖੋ ਅੱਧੀ ਪੂਜਰ ਆ ਗਏ ਹੋਏ ਨੇ, ਇਹਨਾਂ ਦੇ ਦਾਦੇ ਦਾ ਭੋ ਹੀ
ਇਹਨਾਂ ਦੇ ਦਾਦੇ ਦਾ ਪਰਸੋਂ ਹੋ ਗਿਆ, ਇਹਨਾਂ ਦੇ ਦਾਦਾ ਜੀ ਦੀ ਡੈਥ ਹੋ ਗਈ ਆ। ਦੇਖੋ ਆਪਣੇ
ਤੇ ਪਾਠ ਧਰਾਦਾ ਅੱਜ ਇਹਨਾਂ।
ਇਧਰੋਂ ਦੇਖਦੇ ਨੇ ਕੈਮਰਾ।
ਇੱਕ ਉਹ ਵੇਖੋ ਬਿਟੂ ਨੀ
ਮੱਝਾਂ ਦਾ
ਬਹੁਤ ਵੇਖੋ ਹਵਾ, ਬਹੁਤ ਵੇਖੋ ਪਿੰਡ ਦੀ ਹਵਾ, ਨੈਚੁਰਲੀ ਚੀਜ਼ਾਂ ਆ ਆਪਣੇ, ਬਹੁਤ ਹਵਾ ਚੱਲ ਰਹੀ ਆ।
ਮਿੱਤਰ ਇਹ ਕਿਉਂ ਖਾਓ ਬਿੱਟੂ ਨਹੀਂ।
ਇਹ ਵੀ ਕੁਛ ਸ਼ਦਾਈ ਆ।
ਮਿੱਤਰੋ ਛੱਡ ਉਹ ਭੈਣ ਦੀ ਸੀ। ਮਿੱਤਰੋ, ਵਲੋਗ ਨੂੰ ਤੁਸੀਂ ਤੁਹਾਨੂੰ ਮੈਂ ਬਹੁਤ ਵਾਰੀ ਵੇਖਿਆ, ਕਿਉਂ ਵੀ ਚਾਚਾ?
ਦੇਖਿਆ ਦੇਖਿਆ।
ਵੇਖਿਆ ਵੀ ਵਲੋਗ ਸਬਸਕ੍ਰਾਈਬ ਨਹੀਂ ਕੀ ਕਰਕੇ ਰੱਖਿਆ ਇਹਨਾਂ ਨੇ।
ਇਹ ਸਬਸਕ੍ਰਾਈਬ ਨਹੀਂ ਕਰਦੇ ਯਾਰ, ਗੱਲ ਇਹ ਚਾਹੇ ਸਬਸਕ੍ਰਾਈਬ ਨਹੀਂ ਕਰਦੇ।
ਸਬਸਕ੍ਰਾਈਬ ਕਰਕੇ ਰੱਖੋ ਬਸ, ਸਬਸਕ੍ਰਾਈਬ ਕਰਕੇ ਰੱਖੋਗੇ ਤੇ ਫੇਰ ਹੀ ਗੱਲ ਬਣੂਗੀ, ਫੇਰ ਹੀ ਨਵੀਆਂ ਨਵੀਆਂ ਵੀਡੀਓ ਮਿੱਤਰੋ ਪਾਵਾਂਗੇ। ਚਲੋ ਚੰਗਾ ਫਿਰ।